ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਟਾਲੇ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਔਰ ਸੰਗਤਾਂ ਹਰ ਰੂਪ ਦੇ ਵਿੱਚ ਆਪੋ ਆਪਣੀਆਂ ਸੇਵਾ ਜਿਹੜੀਆਂ ਉਹ ਕਰ ਰਹੀਆਂ ਨੇ। ਸੋ ਅਹ, ਇੱਕ ਸਾਡੇ ਜੋੜਾ ਘਰ ਸੁਸਾਇਟੀ ਕੰਧ ਸਾਹਿਬ ਗੁਰਦੁਆਰੇ ਤੋਂ ਸਾਡੇ ਸਤਨਾਮ ਭਾਜੀ ਹੋਣੀ, ਕਲਸੀ ਸਾਹਿਬ ਹੋਣੀ, ਜਿਹੜੇ ਹਰ ਸਾਲ ਭਾਜੀ ਦੇ ਜਿਹੜੇ ਤਿਆਰ ਕਰਕੇ ਸੰਗਤਾਂ ਨੂੰ ਅਹ, ਦਿੰਦੇ ਸੀ। ਪਿਛਲੀ ਵਾਰੀ ਇਹਨਾਂ ਨੇ ਬਾਰਾਂ ਟਨ ਜਿਹੜੀ ਭਾਜੀ ਤਿਆਰ ਕੀਤੀ ਔਰ ਇਸ ਵਾਰ ਇਹਨਾਂ ਨੇ ਤੇਰਾਂ ਟਨ ਜਿਹੜੀ ਭਾਜੀ ਤਿਆਰ ਕੀਤੀ ਹੈ। ਸੋ ਕਹਿਣ ਦਾ ਭਾਵ ਇਹ ਜਿਹੜਾ ਅਹ, ਬਾਬਾ ਜੀ ਦਾ ਵਿਆਹ ਜਿਹੜਾ ਵਿਆਹ ਪੁਰਬ ਹੈ, ਇਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ, ਆ ਕੇ ਗੁਰੂ ਘਰ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਔਰ ਚੜ੍ਹਦੀ ਕਲਾ ਦੀ ਦਾ ਭਾਵ ਇਹ ਜਿਹੜਾ ਮੈਂ ਅੱਗੇ ਵੀ ਮੈਸੇਜ ਦਿੰਦਾ ਹੁੰਦਾ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਬਾਬਾ ਜੀ ਦਾ ਵਿਆਹ ਪੁਰਬ ਹੈ, ਇਹ ਸਾਡੇ ਬਟਾਲੇ ਵਾਸੀਆਂ ਦਾ ਸਾਰਿਆਂ ਦਾ। ਔਰ ਮੈਂ ਬਾਕੀ ਵੀ ਸਿਆਸੀ ਪਾਰਟੀਆਂ ਨੂੰ ਵੀ ਕਹੂੰਗਾ ਵੀ ਆਪੋ ਆਪਣਾ ਵੀ ਆ ਕੇ ਯੋਗਦਾਨ ਦਿਓ। ਇਹ ਇਹ ਨਹੀਂ ਵੀ ਅਹ, ਸਰਕਾਰ ਦਾ ਪ੍ਰੋਗਰਾਮ ਹੈ, ਇਹ ਇਹ ਨਹੀਂ ਵੀ ਐਮਐਲਏ ਸਾਹਿਬ ਦਾ ਕੱਲਿਆਂ ਦਾ ਪ੍ਰੋਗਰਾਮ ਹੈ। ਜਿਸ ਤਰ੍ਹਾਂ ਸੰਗਤਾਂ ਰੂਪ ਵਿੱਚ ਜਿਹੜੀਆਂ ਸੇਵਾ ਕਰ ਰਹੀਆਂ ਨੇ, ਆਓ ਸ਼ਹਿਰ ਬਟਾਲੇ ਦੇ ਵਿੱਚ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਆਓ ਰਲ ਕੇ ਸੇਵਾ ਕਰੀਏ। ਅਸੀਂ ਵਡਭਾਗੇ ਆ, ਗੁਰੂ ਸਾਹਿਬ ਨੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਬਟਾਲਾ ਤੇ ਸਾਨੂੰ ਅਹ, ਸੇਵਾ ਦਾ ਮੌਕਾ ਮਿਲਿਆ। ਆਓ ਰਲ ਕੇ ਸੇਵਾ ਕਰੀਏ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨਾਨਕ ਜੀ ਦੇ ਵਿਆਹ ਪੁਰਬ ਦੀ ਜਿਹੜੀ ਭਾਜੀ ਕੱਢ ਰਹੇ ਆ, ਨੇਤਾ ਜੀ ਸੇਰਾ ਸੈਰੀ ਕਲਸੀ ਜੀ ਹਰ ਸਾਲ ਆਉਂਦੇ ਨੇ। ਇਸ ਸਾਲ ਵੀ ਉਹਨਾਂ ਨੇ ਇਹ ਮੌਕਾ ਆ ਕੇ ਵੇਖਿਆ, ਸਾਡੀ ਹੌਸਲਾ ਅਫਜ਼ਾਈ ਕੀਤੀ। ਸਾਡਾ ਉਹਨਾਂ ਨੇ ਕਾਫੀ ਉਤਸ਼ਾਹ ਵੇਖ ਕੇ ਸਾਨੂੰ ਕਿਹਾ ਵੀ ਤੁਸੀਂ ਇੱਕ ਬਹੁਤ ਹੀ ਵਧੀਆ ਢੰਗ ਨਾਲ, ਵਧੀਆ ਤਰੀਕੇ ਨਾਲ ਜਿਹੜੀ ਭਾਜੀ ਕੱਢਦੇ ਜੀ, ਬਹੁਤ ਸਾਫ਼ ਸਫਾਈ, ਕਿਉਂਕਿ ਜਿਹੜੇ ਹਲਵਾਈ ਸੀ ਉਹ ਵੀ ਨੰਗੇ ਪੈਰੀ ਸੇਵਾ ਕਰ ਰਹੇ ਸੀ, ਜਿਹੜੀਆਂ ਬੀਬੀਆਂ ਸਿਰ ਢੱਕ ਕੇ ਘੋੜੀਆਂ ਗਾ ਰਹੀਆਂ ਸੀ। ਇਹ ਵੇਖ ਕੇ ਨੇਤਾ ਜੀ ਦੇ ਮਨ ਨੂੰ ਬਹੁਤ ਪ੍ਰਸੰਨ ਹੋਇਆ ਵੀ ਸੰਗਤਾਂ ਇਸ ਤਰ੍ਹਾਂ ਸੇਵਾ ਕਰਦੀਆਂ ਨੇ, ਜਿਹੜੀਆਂ ਤਨੋਂ ਮਨੋਂ ਧਨ ਨਾਲ ਸੇਵਾ ਕਰਦੀਆਂ ਨੇ। ਉਹਨਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤੇ ਬਾਬਾ ਜੀ ਦੇ ਵਿਆਹ ਦਾ ਸਾਰੀ ਸੰਗਤ ਨੂੰ, ਸਾਰੇ ਜਗਤ ਨੂੰ ਬਟਾਲੇ ਆਉਣ ਦਾ ਸੱਦਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਸਾਡੇ ਇੱਥੇ ਸਾਡੇ ਗ੍ਰਹਿ ਵਿਖੇ, ਜਿੱਥੇ ਮਹਾਰਾਜ ਦੇ ਵਿਆਹ ਦੇ ਸਬੰਧ ਵਿੱਚ ਭਾਜੀ ਦੀ ਤਿਆਰੀ ਹੁੰਦੀ ਹੈ, ਅੱਜ ਐਮਐਲਏ ਸਾਹਿਬ ਸਾਡੇ ਨੇਤਾ ਜੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਆਏ ਸੀ ਦੇਖਣ ਵਾਸਤੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਜ਼ਿਟ ਕੀਤੀ ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ, ਸਾਰਿਆਂ ਦੇ ਨਾਲ, ਔਰ ਦੇਖ ਕੇ ਬੜੇ ਖੁਸ਼ ਹੁੰਦੇ ਨੇ ਕਿ ਕਿਸ ਤਰ੍ਹਾਂ ਬਾਰਾਂ ਤੇਰਾਂ ਹਲਵਾਈ ਲੱਗੇ ਹੋਏ ਨੇ, ਉਹਨਾਂ ਨੇ ਸਿਰੋਂ ਵੀ ਢੰਗੇ ਢੱਕੇ ਹੋਏ ਨੇ, ਪੈਰੋਂ ਨੰਗੀ ਹੋ ਕੇ ਤੇ ਸਾਰੀ ਸੇਵਾ ਕਰਦੇ ਨੇ। ਤੇ ਇਸ ਸੇਵਾ ਨੂੰ ਨਾਲ ਦੇ ਜਿਹੜੇ ਸਾਥੀ ਵੇਖ ਕੇ ਉਹ ਵੀ ਬਹੁਤ ਖੁਸ਼ ਹੁੰਦੇ ਨੇ। ਤੇ ਅਸੀਂ ਇਹ ਗੁਣਿਆਂ ਦੀ ਭਾਜੀ ਤੇ ਸ਼ੱਕਰ ਪਾਰੇ।
ਸਾਰਾ ਕੁਝ ਸਮਾਨ ਕੱਢੀ ਦਾ ਵਾ ਔਰ ਕਿਲੋ ਕਿਲੋ ਦੇ ਤਕਰੀਬਨ ਪੈਕਟ ਇੱਕ ਬਣਾ ਕੇ ਤੇਰਾਂ ਟਨ ਭਾਜੀ ਤੋਂ ਤੇਰਾਂ ਟਨ ਤੋਂ ਵੱਧ ਭਾਜੀ ਸਾਡੇ ਤਿਆਰ ਹੋਈ ਹੈ, ਜਿਹੜੀ ਕਿ ਲੋਕਾਂ ਵਿੱਚ ਡਿਸਟ੍ਰੀਬਿਊਟ ਕੀਤੀ ਜਾਏਗੀ। ਤੇ ਇਹਦੇ ਵਿੱਚ ਅਸੀਂ ਸਾਰੇ ਹੀ ਸਾਡੇ ਮੈਂਬਰ ਜਿਹੜੇ ਨੇ ਤਿੰਨ ਸਾਢੇ ਤਿੰਨ ਸੌ ਜੋੜਾ ਘਰ ਸੇਵਾ ਸੋਸਾਇਟੀ ਸ੍ਰੀ ਕੰਧ ਸਾਹਿਬ ਗੁਰਦੁਆਰੇ ਦੇ ਸਾਰੇ ਸਹਿਯੋਗ ਕਰਦੇ ਨੇ ਔਰ ਹੋਰ ਵੀ ਸੰਗਤਾਂ ਬਹੁਤ ਸਾਰਾ ਸਹਿਯੋਗ ਕਰਦੀਆਂ ਨੇ। ਪੈਕਿੰਗ ਵੀ ਸੰਗਤ ਖੁਦ ਆ ਕੇ ਕਰਦੀ ਹੈ। ਅਸੀਂ ਤੇ ਇਹੋ ਕਰਾਂਗੇ, ਗੁਰੂ ਨਾਨਕ ਦੇਵ ਸਾਹਿਬ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਕੋਈ ਵੀ ਸਿਆਸੀ ਖੇਡ ਨਾ ਖੇਡੀ ਜਾਵੇ ਤੇ ਸਾਰੇ ਕਾਰਜ ਨੂੰ ਸਾਰੇ ਲੋਕੀ ਆਪਣਾ ਕਾਰਜ ਸਮਝ ਕੇ ਕਿ ਸਾਡੇ ਗੁਰੂ ਸਾਹਿਬ ਦੀ ਸ਼ਾਦੀ ਦਾ ਕਾਰਜ ਆ ਤੇ ਬੜੇ ਸੁਚੱਜੇ ਢੰਗ ਨਾਲ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।